ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? ਸਵਾਗਤ ਹੈ ਤੁਹਾਡਾ ਆਪਣੇ ਦੇ JALLI_YOUTUBER ਤੇ। ਅੱਜ ਤੁਹਾਨੂੰ ਮਿਲਾਉਣੇ ਆ ਆਪਣੇ ਬੰਦੇ ਨੂੰ, ਓਏ ਆਪਣੇ ਬੰਦੇ ਨੂੰ, ਯਾਰ ਵੇਲੀ ਨੂੰ। ਉਹਦਾ ਨਾਂ ਇੱਕ ਰਾਜ ਆ, ਜਿਹੜੇ ਜਿਹੜੇ ਨੂੰ ਪਤਾ ਹੈ ਕਮੈਂਟਾਂ 'ਚ ਜ਼ਰੂਰ ਦੱਸਿਓ। ਪਹੁੰਚ ਚੁੱਕਿਆ ਹੈ ਆਪਣੇ ਵਿਚਕਾਰ, ਦੇਖੋ ਆ ਗਿਆ।
ਓਏ
ਸਾਰਾ ਦਿਨ ਘਰੇ ਪਿਆ ਰਹਿੰਦਾ ਇਹ, ਕੋਈ ਕੰਮ ਨਹੀਂ ਕਰਦਾ, ਧੰਦਾ ਨਹੀਂ ਕਰਦਾ ਹੈਗਾ ਮੁੰਡਾ ਇਹ।
ਖੜਾ ਗਾ।
ਦੇਖੋ ਮਿੱਤਰੋ, ਮਿਹਨਤ ਮੁੰਡੇ ਦੀ ਬੋਲਦੀ ਹੈ। ਕਹਿੰਦੇ ਮੌਸਮ ਠੰਡਾ ਹੋ ਗਿਆ, ਦੇਖੋ ਬਾਈ
ਮੈਂ ਤਾਂ ਪਹਿਲਾਂ ਫਰਸ਼ ਲਾ ਕੇ ਹਟਾਂਗਾ ਪਸ਼ੂਆਂ ਥੱਲੇ। ਪਸ਼ੂਆਂ ਥੱਲੇ ਫਰਸ਼ ਲਾਇਆ ਗਿਆ ਜਾ ਕੇ ਤੇ ਸੂਤ ਚਲਾਇਆ,
ਮਿਹਨਤ ਬੋਲਦੀ ਹੈ। ਦੇਖੋ ਆ ਸਾਰਾ ਇਹਨੇ ਹਰਾ ਵੱਢਤਾ ਸੀਗਾ, ਹੁਣ ਇੰਨਾ ਕੁ ਰਹਿ ਗਿਆ ਵਿਚਾਰੇ ਦਾ।
ਸੂਤ ਚਲਾਇਆਗਾ।
ਐਂ ਤਾਂ ਪਤਾ ਮੈਨੂੰ, ਤੂੰ ਮਿਸਤਰੀ ਵੀ, ਮਿਸਤਰੀ ਦਾ ਕੰਮ ਵੀ ਜਾਣਦਾ ਹੈ ਬਾਈ।
ਹਾਂ, ਸਾਰੇ ਕੰਮ ਆਉਂਦੇ ਆਪਾਂ ਨੂੰ A to Z।
ਦੇਖੋ ਹਰਾ ਦੇਖੋ, ਬਹੁਤ ਮਿਹਨਤੀ ਮੁੰਡਾ ਹੈ, ਮਿਹਨਤੀ ਮੁੰਡਾ। ਦੇਖੋ
ਨਾਲੇ 2 ਘੰਟੇ ਸਾਰੇ ਕੰਮ ਨਿਬੇੜ ਕੇ ਤਾਸ਼ ਖੇਡਾਂਗੇ, ਇਹੋ ਜੀ ਗੱਲ ਵੀ ਨਹੀਂ।
ਡਿੱਗਿਆ ਨਹੀਂ ਹੈਗਾ। ਇਹ ਵੀ ਤਾਂ ਦਾ ਪਲੇਅਰ ਆ ਬੰਦਾ।
ਨਜ਼ਾਰੇ ਵੀ ਪੂਰੇ ਲਈਦੇ।
ਆ ਲੈ ਦੋ ਦਾਤੀਆਂ ਹੋਰ ਓਏ,
ਇੱਕੋ ਹੀ ਬਥੇਰੀ ਆ।
ਦੋ ਤੇ ਤਾਂ ਸਾਰੇ ਹੱਥ ਕੰਮ ਕਰਨਗੇ, ਸਾਰੇ ਹੱਥਾਂ ਨਾਲ ਕੰਮ ਕਰੂਗਾ ਬਾਈ ਇਹ। ਮੌਸਮ ਠੰਡਾ ਹੋ ਗਿਆ, ਰੱਬ ਵੀ ਕਹਿਰ ਕਰੂ ਮੈਨੂੰ ਲੱਗਦਾ। ਕੋਈ ਗਲਤ ਗੱਲ ਆ ਰੱਬ ਦੀ ਇਹ, ਹਨਾ?
ਮੀਂਹ ਪਾਊਗਾ ਯਾਰ,
ਗਲਤ ਗੱਲ ਆ ਯਾਰ, ਕਣਕ ਆਈ ਵੀ ਹੁਣ, ਗਲਤ ਗੱਲ ਕਰ ਰਿਹਾ ਰੱਬ।
ਬਾਹਲੀ ਮਾੜੀ ਗੱਲ ਆ। ਹੁਣ ਤਾਂ ਸਿਰੇ ਤੇ ਗੱਲ ਆ ਰਹੀ, ਹੁਣ ਤਾਂ 4 ਕੁ ਦਿਨਾਂ ਦਾ ਕੰਮ ਹੈ, 4 ਕੁ ਦਿਨ ਖੜ ਜੇ।
ਹੋਰ ਯਾਰ ਗਲਤ ਹੈ।
ਵਾਢੀ ਤਾਂ ਚੱਲ ਪਈ,
ਹਫਤਾ ਕ ਖੜ ਜੇ, ਹਫਤਾ ਹਨਾ?
ਵਾਢੀ ਤਾਂ ਚੱਲ ਪਈ, ਆਪਣੇ ਪਿੰਡ ਤਾਂ ਚੱਲ ਪਈ ਮਸ਼ੀਨ।
ਹਾਂ, ਹਫਤਾ ਖੜ ਜੇ, ਬਾ ਪਰਸੋਂ ਨੂੰ ਆਪਾਂ ਵੜ ਦਾਂਗੇ।
ਹਫ਼ਤੇ ਦਾ ਕੰਮ ਹੀ ਆ ਬਸ।
ਹਫਤਾ ਖੜ ਜੇ, ਹਫਤੇ 'ਚ ਕੰਮ ਚੱਲ। ਫੇਰ ਵੀ ਸਾਲ ਭਰ ਦੀ ਮਿਹਨਤ ਹੈ ਜੱਟ ਦੀ, ਹਨਾ?
ਜਾਵਾਂ
ਜਿਵੇਂ ਉਹ ਗਾਣੇ ਵਾਲਾ ਕਹਿੰਦਾ, ਇੱਥੇ ਆ ਕੇ ਮਾਰ ਪੈਂਦੀ ਐ, ਰੱਬ ਹੀ ਮਾਰ ਪਾਉਂਦਾ ਹੈ।
ਇੱਥੇ ਆ ਕੇ ਸਿਰੇ ਤੇ ਜਾ ਕੇ ਇੱਥੇ ਪਾਣੀ ਜਿਹਾ ਛੱਡ ਦਿੰਦੇ ਨੇ ਇਹ ਯਾਰ, ਇੰਨੀ ਹੋਏ ਛੱਡਣੀ ਪਊ।
ਦੇਖੋ ਮਿੱਤਰੋ, ਮੌਸਮ ਹੋਰ ਬਦਲ ਗਿਆ, ਜਮਾ ਮੀਂਹ ਵਾਲਾ ਮੌਸਮ ਹੋ ਗਿਆ, ਪਊਗਾ ਲੱਗਦਾ ਮੀਂਹ। ਜਮਾ ਕੋਲੇ ਖੜਾ ਰੱਬ ਮਿੱਤਰੋ। ਗੱਜੀ ਵੀ ਆ ਰਿਹਾ, ਮੀਂਹ ਦੇ ਚਾਂਸ ਬਣ ਰਹੇ ਨੇ, ਰੱਬ ਵੀ ਧੱਕਾ ਕਰਦਾ ਹੈਗਾ। ਆ ਹਰੀ ਖੜੀ ਸਰੋਂ ਜੀ, ਹੁਣ ਚੱਲ ਲੈ ਜਾਣਾ ਚੱਕ ਕੇ, ਮੀਂਹ ਵਾਲਾ ਮੌਸਮ ਹੋ ਰਿਹਾ। ਹਵਾ ਹੀ ਚੱਲੀ ਜਾਂਦੀ ਹਨੇਰੀ ਨਾਲ, ਗਏ ਚੱਕ ਕੇ ਪਰਾਂ ਮਾਰੇ। ਮਿੱਤਰੋ ਹਨੇਰੀ ਆ ਚੁੱਕੀ ਹੈ, ਦੇਖੋ ਆ ਗਈ ਹਨੇਰੀ। ਆਪਣੀ ਸਰੋਂ ਵੀ ਨਾ ਉੱਡ ਜੇ, ਦੇਖੋ ਬਾਹਰ ਚ ਪਈ ਹੈਗੀ। ਹਨੇਰੀ ਬਹੁਤ ਆ ਚੁੱਕੀ ਹੈ ਮਿੱਤਰੋ, ਉੱਡ ਜਾਏਂਗੇ ਹਮ।
ਆ ਬੰਦੇ ਦੇਖੋ, ਇੰਨੀ ਨੇਰੀ ਆ ਚੁੱਕੀ ਹੈਗੀ, ਬੰਦੇ ਤਾਸ਼ ਦੀ ਉਡੀਕ ਕਰ ਰਹੇ ਨੇ ਬੰਦੇ ਇਕੱਠੇ ਹੋਣ ਦੀ। ਇੰਨੇ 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 ਆਲਸੀ ਬੰਦੇ ਨੇ ਇਹ। ਫਿਰ ਵੀ ਤਾਸ਼ ਆਪਦੀ ਗੇਮ ਨੂੰ ਨਹੀਂ ਛੱਡਦੇਗੇ। ਕੁਛ ਆਈ ਜਾਵੇ, ਹਨੇਰੀ ਆਵੇ, ਮੀਂਹ ਆਵੇ, ਚਖੇੜਾ ਆਵੇ, ਤੂਫਾਨ ਆ ਜੇ ਚਾਹੇ।
ਮੈਂ ਬਿਜਲੀ ਆਇਆ ਤੇ ਉਰੇ
ਆ ਦੇਖ ਕਿੰਨੀ ਹਨੇਰੀ ਆ ਗਈ ਓਏ। ਗਲਤ ਗੱਲ ਆ ਇਹ ਰੱਬ ਦੀ, ਹਨਾ ਚਾਚਾ? ਗਲਤ ਗੱਲ ਆ ਨਾ ਰੱਬ ਦੀ। ਹੋਰ ਆਹਾ ਹਾ, ਆ ਦਰਖਤਾਂ ਦੇ ਥੱਲੇ ਨਾ ਖੜੋ ਓਏ। ਇੱਕ ਯਾਰ ਸਾਡੀ ਸਰੋਂ ਦੀ ਭਰੀ ਪਈ ਆ ਉੱਥੇ, ਉੱਡਦੀ ਤਾਂ ਨਹੀਂ ਹੈਗੀ।
ਨਹੀਂ, ਮੈਂ ਤੇਰੀ ਉਹ ਵੀ ਸੜਕ ਤੇ ਜਾਵੇ।
ਐਂ ਤਾਂ ਸਾਰੀ ਦੁਬਾਰੇ ਚੱਕਣੀ ਪਈ ਆਪਾਂ ਨੂੰ ਉਹ ਜਿਹੜੀ ਲਾਹੀ ਹੋਈ।
ਪਿਆ ਦੇ ਵਾਂਗੇ।
ਹੋਰ ਯਾਰ
ਅੱਜ ਹੀ ਕੱਢ ਕੇ ਲਿਆਇਆ ਮੈਂ ਵੀ ਓਏ। ਜਿਹੜੀਆਂ ਪਨੀਰ ਚ ਪਈਆਂ ਨੇ ਉੱਡਣਗੀਆਂ ਉਹ ਵੀ।
ਵਧੀਆ ਰਿਹਾ। ਇਹ ਯੂਨੀਵਰਸਿਟੀ ਦੇ ਹਿਸਾਬ ਨਾਲ ਕੰਮ ਕਰਦਾ ਮੁੰਡਾ, ਇਹਨੂੰ ਪਤਾ ਲੱਗਿਆ, ਇਹਨੂੰ ਫੋਨ ਆ ਗਿਆ ਸੀਗਾ ਨਾ, ਫੋਨ ਆ ਗਿਆ ਸੀਗਾ।
ਹੋਰ ਮੌਸਮ ਵਿਭਾਗ ਵਾਲੇ
ਹਾਂ, ਕਿਰਪਾ ਕਹਿਰ ਕਰ ਰਿਹਾ ਰੱਬ। ਕਿੰਨੀ ਹਨੇਰੀ ਆ ਚੁੱਕੀ ਹੈ ਮਿੱਤਰੋ। ਹੈ ਜਾਏਗਾ ਬਈ? ਓਏ ਦੇਖੋ, ਮੀਂਹ ਆ ਗਿਆ, ਮੀਂਹ, ਕਣੀਆਂ ਪੈਣ ਲੱਗ ਗਈਆਂ, ਕਣੀਆਂ ਆ ਗਈਆਂ, ਕਣੀ ਲੋਕਾਂ ਕਿੰਨੇ ਦਾ ਰੱਬਾ। ਮਿੱਤਰੋ ਦੇਖੋ, ਹੋਰ ਜੀ ਹਜੇ ਵੀ ਪਈ ਜਾਂਦੀ ਹੈਗੀ। ਆ ਦੇਖੋ, ਇੰਨਾ ਕੁ ਪਿਆ ਤਾਂ ਥੋੜੀ ਆ ਬਸ ਕਿ ਚਲੋ ਸੜਕਾਂ ਜਿਹੀਆਂ ਗਿੱਲੀਆਂ ਕਰਤੀਆਂ। ਉਹ ਵੈਸੇ ਗਲਤ ਗੱਲ ਆ ਰੱਬ ਦੀ ਵੀ ਮੀਂਹ ਵਾਲੀ ਤਾਂ। ਸਾਡੀਆਂ ਫਸਲਾਂ ਲੰਮੀਆਂ ਵਿਛ ਗਈਆਂ। ਲੋ ਵੀ ਮਿੱਤਰੋ, ਸ਼ੀਟੀ ਬੈਠਾ ਇੱਧਰ ਮੁੰਡਾ, ਆ ਮੁੰਡਾ ਪਿਆ ਹੈਗਾ। ਕਿਉਂ ਓਏ ਬਿੰਦੀ? ਕੰਮ ਧੰਦਾ ਬਹੁਤ ਕਰਦਾ ਬਾਈ ਇਹ। ਤੁਹਾਨੂੰ ਦਿਖਾਉਂਦੇ ਆ ਇਹਦੀ ਫਸਲ ਬੜੀ, ਇਹਨੇ ਲਸਣ ਲੂਸਣ ਬੀਜੀ।
ਆ ਬਾਗਬਾਨੀ ਚ ਲੈ ਕੇ ਜਾਵਾਂਗੇ, ਬਾਗਬਾਨੀ ਵਾਸਤੇ।
ਲੁਧਿਆਣਾ ਯੂਨੀਵਰਸਿਟੀ ਚ।
ਆ ਦੇਖੋ, ਹਰੀ ਪੱਟ ਲਿਆ, ਪਤਾ ਨਹੀਂ ਕਿਹੜੇ ਨੇ ਰਾਇ ਦਿੱਤੀ ਇਹਨੂੰ, ਕਿਹੜੇ ਨੇ ਹਰੀ ਪੱਟ ਲਿਆ। ਦੇਖੋ ਬਈ, ਮੈਂ ਕਿਹੜੂ ਦਿੱਤੀ ਆ ਰਾਇ ਬਈ?
ਇਸ ਲਈ ਰਹਿ ਦਿੱਤੀ ਸੀ।
ਯੂਨੀਵਰਸਿਟੀ।
ਯੂਨੀਵਰਸਿਟੀ ਦੇ ਹਿਸਾਬ ਨਾਲ ਚੱਲਦਾ ਵੀ ਹੈਨਾ।
ਥੋੜਾ ਪਹਿਲਾਂ ਨਹੀਂ ਪੱਟੀ ਨਹੀਂ ਮੇਲੇ ਤੱਕ ਐ ਵੇਲੇ।
ਹੁਣ ਮੀਂਹ ਪੈ ਗਿਆ ਯਾਰ। ਹੈ
ਥੋੜੀ ਪਹਿਲਾਂ ਨਹੀਂ ਪੱਟੀ ਕਿ ਨਹੀਂ ਮੇਲੇ ਤੇ ਵੀ ਲੈ ਆਉਂਦੇ।
ਹੋਰ ਹੁਣ ਮੀਂਹ ਪੈ ਗਿਆ, ਇਹਨੂੰ ਪਤਾ ਸੀ ਵੀ ਮੀਂਹ ਪਊਗਾ, ਇਹਦੇ ਬਾਅਦ ਚ ਫਿਰ ਪੱਟਣੀ ਔਖੀ ਹੋ ਜੂਗੀ।
ਚੱਲ
ਲਾਈ ਵਾਵਾ ਹੋਈ ਸੀ ਨਾ ਮੀਂਹ ਕਰਕੇ।
ਲੈ ਚਲਾ ਗੱਡੀ।
ਚਲੋ ਲਓ ਵੀ ਮਿੱਤਰੋ, ਇੱਥੇ ਆਪਾਂ ਕਰਦੇ ਹਾਂ ਬਲੌਗ the and ਆਪਣੇ ਦਾ। ਓਕੇ, ਲਓ ਵੀ ਮਿੱਤਰੋ, ਇੱਥੇ ਕਰਦੇ ਆਪਾਂ ਬਲੌਗ the and. ਜੇ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਜ਼ਰੂਰ ਕਰਿਓ। ਓਕੇ।
ਅੱਜ ਨਾ।